ਸਾਰਿਆਂ ਦੇ ਕੋਲ ਫੋਨ ਨੇ। ਇਹ ਜਾਣਕਾਰੀ ਲੈਣੀ ਕਿ ਗੁਰੂ ਸਾਹਿਬ ਦਾ ਜਨਮ ਕਦੋਂ ਹੋਇਆ, ਕਿੰਨੇ ਭੈਣ ਭਰਾ ਸੀ, ਕਿਹੜਾ ਪਰਿਵਾਰ ਸੀ, ਕਦੋਂ ਸ਼ਹਾਦਤ ਹੋਈ ਤੇ ਕਿਵੇਂ ਹੋਈ, ਇਹ ਤੁਹਾਨੂੰ ਜਾਣਕਾਰੀ ਲੈਣੀ ਫੋਨ ਤੋਂ ਕੋਈ ਔਖੀ ਨਹੀਂ। ਪਰ ਅਸੀਂ ਕੁਝ ਉਹੋ ਜਿਹੇ ਵਰਤਾਰਿਆਂ ਨੂੰ ਸਮਝਣ ਦਾ ਯਤਨ ਕਰੀਏ ਜਿਹੜੇ ਸਾਨੂੰ ਇਹਨਾਂ ਬਿਜਲਈ ਮਾਧਿਅਮਾਂ ਤੋਂ ਨਹੀਂ ਮਿਲਦੇ। ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਦੇ ਵਿਆਹ ਦੇ ਸਮੇਂ ਦੀ ਇੱਕ ਬੜੀ ਅਹਿਮ ਘਟਨਾ। ਬਾਬਾ ਗੁਰਦਿੱਤਾ ਜੀ ਦਾ ਵਿਆਹ ਬਟਾਲੇ ਸ਼ਹਿਰ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ 'ਚ ਉਹਨਾਂ ਨੇ ਵਿਆਹੁਣ ਜਾਣਾ ਸੀ। ਇਹ ਸਾਡੇ ਇਤਿਹਾਸ ਦੇ ਵਿੱਚ ਦੋ ਬਰਾਤਾਂ ਨੇ, ਇੱਕ ਗੁਰੂ ਨਾਨਕ ਸੱਚੇ ਪਾਤਸ਼ਾਹ, ਇੱਕ ਬਾਬਾ ਗੁਰਦਿੱਤਾ ਜੀ ਜਿਹੜੇ ਬਟਾਲੇ ਵਿਆਹੁਣ ਵਾਸਤੇ ਗਏ। ਬਰਾਤ ਤਿਆਰ ਹੋ ਰਹੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਬਾਲ ਅਵਸਥਾ ਦੇ ਵਿੱਚ ਨੇ, ਉਮਰ ਉਦੋਂ ਸਾਢੇ ਚਾਰ ਸਾਲ ਹੈ। ਕੁਦਰਤਨ ਘਰ ਦੇ ਵਿੱਚ ਜਿਹੜਾ ਛੋਟਾ ਬੱਚਾ ਹੋਵੇ ਉਸ ਨੂੰ ਪਿਆਰ ਵੀ ਜ਼ਿਆਦਾ ਮਿਲਦਾ। ਭਾਈ ਸਾਹਿਬ ਭਾਈ ਗੁਰਦਾਸ ਲਿਖਦੇ ਨੇ, ਜੈਸੇ ਏਕ ਜਨਨੀ ਕੇ ਹੋਤ ਅਨੇਕ ਸੁਤ, ਸਭ ਹੀ ਤੇ ਅਧਿਕ ਪਿਆਰੋ ਸੁਤ ਗੋਦ ਕੋ। ਜਿਹੜਾ ਬੱਚਾ ਛੋਟਾ ਹੁੰਦਾ ਕੁਦਰਤਨ ਘਰ ਦੇ ਵਿੱਚ ਉਸ ਨੂੰ ਪਿਆਰ ਵੀ ਜ਼ਿਆਦਾ ਮਿਲਦਾ। ਤੇ ਗੁਰੂ ਸਾਹਿਬ ਦੇ ਪਰਿਵਾਰ ਦੇ ਵਿੱਚ ਵੀ ਬਾਕੀ ਭਰਾ ਸਾਰੇ ਵੱਡੇ ਨੇ, ਅਣੀ ਰਾਏ ਜੀ ਵੱਡੇ ਨੇ, ਅਟਲ ਰਾਏ ਜੀ, ਸੂਰਜਮਲ ਜੀ, ਗੁਰਦਿੱਤਾ ਜੀ ਸਾਰੇ ਵੱਡੇ ਨੇ। ਗੁਰੂ ਪਾਤਸ਼ਾਹ ਨੂੰ ਬੜੇ ਚਾਵਾਂ ਦੇ ਨਾਲ ਮਾਤਾ ਨਾਨਕੀ ਨੇ, ਮਾਂ ਨੇ ਤਿਆਰ ਕੀਤਾ। ਬੜੀ ਕੀਮਤੀ ਪੋਸ਼ਾਕ ਉਹਨਾਂ ਸਮਿਆਂ 'ਚ ਪਹਿਨਾਈ। ਭਰਾ ਦੀ ਬਰਾਤ ਦੇ ਵਿੱਚ ਜਾਣਾ ਸੀ, ਸੋਨੇ ਦੇ ਕੰਗਣ ਵੀ ਪਹਿਨਾਏ ਜੋ ਉਦੋਂ ਰਿਵਾਜ ਹੁੰਦਾ ਸੀ। ਇੱਧਰ ਬਰਾਤ ਤਿਆਰ ਹੋ ਰਹੀ ਹੈ ਤੇ ਪਾਤਸ਼ਾਹ ਖੇਡਦੇ ਖੇਡਦੇ ਬਾਹਰ ਚਲੇ ਗਏ, ਆਪਣੇ ਹਾਣੀਆਂ ਦੇ ਨਾਲ ਦੋਸਤਾਂ ਨਾਲ ਖੇਡਣ ਲੱਗ ਗਏ। ਵੇਖਿਆ ਕਿ ਬਾਕੀ ਬੱਚੇ ਤਾਂ ਖੇਡ ਰਹੇ ਆ, ਇੱਕ ਬੱਚਾ ਨਹੀਂ ਖੇਡ ਰਿਹਾ, ਰੋ ਰਿਹਾ। ਉਹਦੇ ਕੋਲ ਗਏ ਨੇ, ਜਾ ਕੇ ਕਹਿੰਦੇ ਨੇ ਤੂੰ ਕਿਉਂ ਨਹੀਂ ਖੇਡ ਰਿਹਾ? ਕਹਿੰਦਾ ਇੱਕ ਤਾਂ ਮੈਨੂੰ ਠੰਡ ਬੜੀ ਲੱਗ ਰਹੀ ਹੈ, ਇਹ ਵਿਆਹ ਪੋਹ ਦੇ ਮਹੀਨੇ ਦਸੰਬਰ ਦੇ ਦਿਨ ਠੰਡ ਸੀ, ਇੱਕ ਤਾਂ ਮੈਨੂੰ ਠੰਡ ਬੜੀ ਲੱਗ ਰਹੀ ਹੈ, ਦੂਜਾ ਮੈਂ ਭੁੱਖਾ, ਸਾਡੇ ਘਰ ਰੋਟੀ ਨਹੀਂ, ਤੀਸਰਾ ਮੈਂ ਬਿਮਾਰ ਹਾਂ, ਦਵਾਈ ਦੇ ਪੈਸੇ ਵੀ ਨਹੀਂ। ਆਪਣੀ ਪੋਸ਼ਾਕ ਉਤਾਰੀ, ਉਹਦੇ ਤਨ ਤੇ ਪਵਾ ਦਿੱਤੀ, ਆਪਣੇ ਕੰਗਣ ਉਤਾਰੇ, ਉਹਨੂੰ ਦੇ ਦਿੱਤੇ ਤੇ ਬਿਨਾਂ ਬਸਤਰਾਂ ਤੋਂ ਘਰ ਆ ਗਏ। ਤੇ ਕੁਦਰਤਨ ਮਾਂ ਨੂੰ ਗੁੱਸਾ ਨਹੀਂ ਚੜ੍ਹੇਗਾ ਕਿ ਬੱਚੇ ਨੂੰ ਇੰਨੀ ਕੀਮਤੀ ਪੋਸ਼ਾਕ ਪਹਿਨਾ ਕੇ ਤਿਆਰ ਕੀਤਾ ਕਿ ਭਰਾ ਦੇ ਵਿਆਹ ਦੇ ਵਿੱਚ ਜਾਣਾ ਤੇ ਬਿਨਾਂ ਬਸਤਰਾਂ ਤੋਂ ਕਿਸੇ ਨੂੰ ਦੇ ਕੇ ਆਪ ਘਰ ਆ ਗਿਆ। ਗੁੱਸਾ ਚੜ੍ਹਿਆ ਮਾਤਾ ਜੀ ਨੂੰ। ਮਾਤਾ ਨਾਨਕੀ ਜੀ ਗੁੱਸੇ ਦੇ ਵਿੱਚ ਆਖਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਗੁਰੂ ਸਾਹਿਬ ਦੇ ਪਿਤਾ ਨੂੰ, ਕਹਿੰਦੇ ਆ ਵੇਖ ਲਿਆ ਜੇ ਆਪਣੇ ਲਾਡਲੇ ਦਾ ਹਾਲ, ਇਹ ਤੁਹਾਡੇ ਲਾਡ ਪਿਆਰ ਨੇ ਵਿਗਾੜਿਆ। ਅੱਜ ਵੇਖ ਲਓ ਇਹਨੇ ਕੀ ਕੀਤਾ, ਬਰਾਤ ਤਿਆਰ ਹੋ ਰਹੀ ਹੈ, ਕੀਮਤੀ ਬਸਤਰ ਪਾਏ ਸੀ, ਉਹ ਆਪਣੀ ਪੋਸ਼ਾਕ ਕਿਸੇ ਨੂੰ ਦੇ ਕੇ ਆਪ ਬਿਨਾਂ ਬਸਤਰਾਂ ਤੋਂ ਘਰ ਆ ਗਿਆ। ਤੇ ਹੁਣ ਦੱਸੋ ਕੀ ਕਰੀਏ, ਕਿਉਂਕਿ ਹੁਣ ਤਾਂ ਸਾਡੇ ਘਰਾਂ 'ਚ ਬਹੁਤ ਕੱਪੜੇ ਹੁੰਦੇ ਨੇ, ਉਹਨਾਂ ਸਮਿਆਂ ਦੇ ਵਿੱਚ ਵਿਆਹ ਸ਼ਾਦੀ ਦੇ ਸਮੇਂ ਇੱਕ ਇੱਕ ਹੀ ਕੀਮਤੀ ਬਸਤਰ ਪਹਿਨਾਇਆ ਜਾਂਦਾ ਸੀ ਜਾਂ ਸਵਾਇਆ ਜਾਂਦਾ ਸੀ। ਤੇ ਆਹ ਵੇਖ ਲਓ ਤੁਹਾਡੇ ਪੁੱਤ ਦਾ ਹਾਲ। ਪਾਤਸ਼ਾਹ ਮੁਸਕਰਾਏ ਤੇ ਜਿਹੜੀ ਗੱਲ ਕਹੀ ਨਾ, ਉਸ ਨੂੰ ਇਤਿਹਾਸਕ ਦ੍ਰਿਸ਼ਟੀ ਤੋਂ ਸਮਝਣ ਦਾ ਯਤਨ ਕਰਿਓ। ਕਹਿੰਦੇ ਭਾਗਵਾਨ ਨੇ ਜਿਹੜਾ ਅੱਜ ਕਿਸੇ ਦੇ ਸਵਾਸ ਬਚਾਉਣ ਲਈ ਆਪਣਾ ਲਿਬਾਸ ਦੇ ਕੇ ਆਇਆ ਹੈ ਨਾ, ਕੱਲ੍ਹ ਨੂੰ ਕਿਸੇ ਦੇ ਸਵਾਸ ਤੇ ਵਿਸ਼ਵਾਸ ਨੂੰ ਬਚਾਉਣ ਲਈ ਆਪਣੇ ਸਵਾਸ ਵੀ ਦੇ ਦੇਵੇਗਾ। ਇੱਕ ਬਹੁਤ ਵੱਡੀ ਗੱਲ ਸੀ ਔਰ ਇਤਿਹਾਸ 'ਚ ਇੰਝ ਹੀ ਵਾਪਰਿਆ।